ਸੋਸ਼ਲ ਮੀਡੀਆ ਤੇ ਪਾਈਆਂ ਪੋਸਟਾਂ ਕਰਕੇ ਹੁਣ ਲੜਾਈ ਝਗੜੇ ਵੀ ਹੋਣੇ ਸ਼ੁਰੂ ਹੋ ਗਏ ਨੇ। ਦੱਸਦੇ ਕਿ ਮੋਗਾ ਦੇ ਨਾਮੀ ਸੈਕਰਡ ਹਾਰਟ ਸਕੂਲ ਦੇ 12ਵੀਂ ਜਮਾਤ ਦੇ ਵਿਦਿਆਰਥੀ ਸੋਸ਼ਲ ਮੀਡੀਆ ਤੇ ਪਾਈ ਗਈ ਸਟੋਰੀ ਦੇ ਮਾਮਲੇ ਨੂੰ ਲੈ ਕੇ ਆਪਸ ਵਿੱਚ ਭਿੜ ਗਏ ਅਤੇ ਇਸ ਦੌਰਾਨ ਹੀ ਸਕੂਲ ਦੇ ਇੱਕ ਵਿਦਿਆਰਥੀ ਦੇ ਵੱਲੋਂ ਛੁੱਟੀ ਵੇਲੇ ਆਪਣੇ ਸਾਥੀ ਅਤੇ ਕਈ ਹੋਰ ਵਿਦਿਆਰਥੀਆਂ ਤੇ ਬਾਹਰਲੇ ਵਿਦਿਆਰਥੀਆਂ ਨੂੰ ਬੁਲਾ ਕੇ ਵਿਦਿਆਰਥੀ ਰੁਪਿੰਦਰਪਾਲ ਸਿੰਘ ਢਿੱਲੋਂ ਦੀ ਜ਼ਬਰਦਸਤ ਕੁੱਟਮਾਰ ਕਰ ਦਿੱਤੀ ਗਈ ਅਤੇ ਇਸ ਘਟਨਾ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਮਗਰੋਂ ਇਹ ਮਾਮਲਾ ਹੋਰ ਵੀ ਭਖ ਗਿਆ ਅਤੇ ਹੁਣ ਇਸ ਮਾਮਲੇ ਵਿੱਚ ਥਾਣਾ ਸਿਟੀ ਮੋਗਾ ਦੀ ਪੁਲਿਸ ਨੇ 10 ਵਿਦਿਆਰਥੀਆਂ ਦੇ ਵਿਰੁੱਧ ਮਾਮਲਾ ਦਰਜ ਕੀਤਾ ਹੈ।
ਸਰ, ਕੁਝ ਦਿਨ ਪਹਿਲਾਂ ਸੈਕਰਡ ਹਾਰਟ ਸਕੂਲ ਦੇ ਵਿੱਚ ਲੜਾਈ ਹੋਈ ਆ ਜਿਹੜੀ ਬੱਚਿਆਂ ਦੀ, ਕਿਸ ਵਿਸ਼ੇ ਨੂੰ ਲੈ ਕੇ ਸਰ ਹੋਈ ਸੀ ਤੇ ਕਿੰਨੇ ਲੋਕਾਂ ਤੇ ਜਿਹੜਾ ਮਾਮਲਾ ਦਰਜ ਹੋਇਆ?
ਇਹ 11/4 ਦੀ ਘਟਨਾ ਜੀ, 11/4/23 ਦੀ। ਇਹ ਸੈਕੰਡ ਹਾਰਟ ਸਕੂਲ ਦੇ ਬੱਚਿਆਂ ਦੀ, ਪਲੱਸ 2 ਕਲਾਸ ਦੇ ਬੱਚੇ ਸੀਗੇ ਤੇ ਆਪ ਦੇ ਵਿੱਚ Instagram ਤੇ ਪੋਸਟ ਪਾਉਣ ਨੂੰ ਲੈ ਕੇ ਇਹਨਾਂ ਦੀ ਲੜਾਈ ਹੋ ਗਈ ਸੀਗੀ। ਤੇ ਕੱਲ੍ਹ ਆਪਾਂ ਜਿਸ ਬੱਚੇ ਦੀ ਕੁੱਟਮਾਰ ਹੋਈ ਉਹਦੇ ਬਿਆਨਾਂ ਤੇ ਇੱਕ ਮਾਮਲਾ ਦਰਜ ਕਰਤਾ ਜੀ ਤੇ ਉਹਦੀ ਤਫਤੀਸ਼ ਕਰ ਰਹੇ ਹਾਂ।
ਸਰ, ਜਿਹੜੀ ਪੋਸਟ ਪਾਈ ਕਿਸੇ ਲੜਕੀ ਵਗੈਰਾ ਨੂੰ ਪਾਈ ਸੀ ਕਿ ਆਪਸ ਵਿੱਚ ਹੀ?
ਉਸ ਸੰਬੰਧੀ ਅਜੇ ਅਸੀਂ ਜਿਹੜੀ ਪ੍ਰੀਲਿਮਿਨਰੀ ਵੈਰੀਫਿਕੇਸ਼ਨ ਤੋਂ ਸਾਨੂੰ ਤਾਂ ਇਹੀ ਪਤਾ ਲੱਗਿਆ ਵੀ ਕੋਈ ਲੜਕੀ ਦਾ ਇਹਦੇ 'ਚ ਮੈਟਰ ਹੈ ਨਹੀਂਗਾ ਬਿਲਕੁਲ।
ਸਰ, ਕਿੰਨੇ ਲੋਕਾਂ ਤੇ ਜਿਹੜਾ ਮਾਮਲਾ ਦਰਜ?
ਇਹ 7 ਬਾਏ ਨੇਮ ਆ, ਬਾਕੀ 3-4 ਇਹਦੇ ਵਿੱਚ ਅਨਨੋਨ ਹੈਗੇ।
ਹਜੇ ਗ੍ਰਿਫਤਾਰੀ ਹੋਈ ਸਰ ਕਿਸੇ?
ਨਹੀਂ, ਕਿਸੇ ਦੀ ਨਹੀਂ।
Tej channel ਦੇ ਲਈ ਮੋਗਾ ਤੋਂ ਸਰਬਜੀਤ ਰੋਲੀ ਦੀ ਰਿਪੋਰਟ।